ਲੱਕੜ ਤੋਂ ਬਾਇਓਚਾਰ ਬਣਾਉਣਾ ਵੀਰੇ, ਜਿਵੇਂ ਉਹ ਡਰਮ ਸੀ ਉਹਦੇ ਵਿੱਚ ਵੱਡੀਆਂ ਲੱਕੜਾਂ ਨਹੀਂ ਪੈ ਸਕਦੀਆਂ, ਠੀਕ ਹੈ ਜੀ। ਇਹਦੇ ਵਿੱਚ ਜਿਵੇਂ ਹੁਣ ਜਿਹੜਾ ਰਿੰਗ ਆਫ ਫਾਇਰ, ਇਹਦਾ ਡਾਇਆਮੀਟਰ ਹੈਗਾ ਛੇ ਫੁੱਟ, ਛੇ ਤੋਂ ਸੱਤ ਫੁੱਟ, ਤਾਂ ਇੱਕੋ ਸਾਈਜ਼ ਦੀਆਂ ਲੱਕੜਾਂ ਲਈਆਂ ਆਪਾਂ ਇੱਕ ਤੋਂ ਦੋ ਇੰਚ ਦੀਆਂ, ਲੈਂਥ ਇਹਨਾਂ ਦੀ ਛੇ ਫੁੱਟ ਸੱਤ ਫੁੱਟ ਜਿਹੜੀ ਪੈ ਸਕੇ ਉਹਦੇ ਵਿੱਚ। ਜਦੋਂ ਆਪਣੀ ਕਿੰਨ ਭਖ ਗਈ, ਇਹਦੇ ਵਿੱਚ ਆਪਾਂ ਮਟੀਰੀਅਲ ਪਾਈ ਜਾਣਾ, ਠੀਕ ਹੈ ਜੀ। ਮੇਨ ਗੱਲ ਇਹ ਹੈ ਕਿ ਉਹਦੇ ਵਿੱਚ ਤਾਂ ਬਣਨਾ ਵਾ ਬਾਇਓਚਾਰ ਪੰਜਾਹ ਸੱਠ ਲੀਟਰ, ਠੀਕ ਹੈ ਜੀ। ਇਹ 'ਚ ਤੁਸੀਂ ਹਜ਼ਾਰ ਲੀਟਰ ਵੀ ਬਣਾ ਸਕਦੇ ਹੋ, ਮਤਲਬ ਇੱਕ ਏਕੜ ਦਾ ਇੱਕ ਟਨ ਤੁਸੀਂ ਬਣਾਓਗੇ ਤਾਂ ਇੱਕ ਏਕੜ ਦਾ ਹੱਲ ਹੋ ਜਾਣਾ ਤੁਹਾਡਾ। ਜਿਵੇਂ ਹੁਣ ਆਪਾਂ ਥੋੜ੍ਹੀ ਜਿਹੀਆਂ ਪਾਤੀਆਂ, ਫਿਰ ਆਪਾਂ ਥੋੜਾ ਜਿਹਾ ਵੇਟ ਕਰਾਂਗੇ, ਠੀਕ ਹੈ ਜੀ। ਫਿਰ ਐਵੇਂ ਕਰਕੇ ਜਦ ਤੱਕ ਇਹ ਪੂਰਾ ਨਹੀਂ ਭਰਦਾ, ਤੁਸੀਂ ਜਿੰਨੀ ਮਰਜ਼ੀ ਲੱਕੜ ਪਾਈ ਜਾਓ ਇਹਦੇ ਵਿੱਚ। Thank you. ਬਾਇਓਚਾਰ ਕਿਲਨ ਭਖਾਤੀ ਜੀ ਆਪਾਂ, ਹੁਣ ਇਹਦੀ ਜਿਹੜੀ ਲੱਕੜ ਦਾ ਬਾਇਓਚਾਰ ਬਣਾਉਣਾ ਉਹ ਪਾਵਾਂਗੇ ਇਹਦੇ ਵਿੱਚ।
ਬੋਲ ਕੇ ਸਾਹਿਬ।
ਲਓ ਜੀ, ਹੁਣ ਆਪਾਂ ਕੁਐਂਚਿੰਗ ਕਰਤੀ। ਹੁਣ ਇੱਕ ਵਾਰੀ ਆਪਾਂ ਤਾਰਾਂ ਜਿਹੀਆਂ ਕੱਢ ਕੇ ਦੀ, ਠੀਕ ਹੈ ਜੀ, ਇਹਨੂੰ ਡਿਸਮੈਂਟਲ ਕਰਾਂਗੇ, ਫੇਰ ਆਪਾਂ ਇਨਸ਼ੋਰ ਕਰਾਂਗੇ ਜਿਹੜਾ ਆਪਣਾ ਬਾਇਓਚਾਰ ਆ ਉਹ ਪੂਰਾ ਕੁਐਂਚ ਹੋ ਗਿਆ ਕਿ ਨਹੀਂ ਹੋ ਗਿਆ। ਉਧਰ ਵੀ ਖੁੱਲ ਗਈ,
ਠੀਕ ਹੈ ਜੀ।
ਲਓ ਹੁਣ ਇਹਨੂੰ ਸਾਈਡ ਤੇ ਉਹ ਪਰਲੀ ਨੂੰ ਪਰੇ ਕਰ ਲਓ ਪਹਿਲਾਂ। ਉਹ ਲੈਣਾ ਉਹ ਲੈ ਲਓ, ਲੋੜ ਹੀ ਨਹੀਂ ਬਸ। ਇਹ ਰਿੰਗ ਆਫ ਫਾਇਰ ਨਾਲ ਬਾਇਓਚਾਰ ਬਣਾ ਲਿਆ ਜੀ। ਕੁਆਂਟੀਟੀ ਥੋੜੀ ਪਾਈ ਸੀ, ਤੁਸੀਂ ਇੱਕ ਜਾਂ ਦੋ ਟਨ ਵੀ ਬਾਇਓਚਾਰ ਇਹਦੇ ਨਾਲ ਬਣਾ ਸਕਦੇ ਹੋ। ਹੁਣ ਆਪਾਂ ਇਹ ਇਨਸ਼ੋਰ ਕਰਨਾ ਕਿ ਬਈ ਇਹ ਧੁਖੇ ਨਾ, ਹਨਾ। ਹੁਣ ਇਹ 'ਚ ਚੰਗੀ ਤਰ੍ਹਾਂ ਪਾਣੀ ਪਾਵਾਂਗੇ ਉੱਤੇ ਇਹਦੇ, ਠੀਕ ਹੈ ਜੀ, ਤੇ ਫਿਰ ਇਹ ਆਪਣਾ ਬਾਇਓਚਾਰ ਤਿਆਰ ਹੋ ਜਾਊਗਾ। ਇਹ ਤੇ ਪਾਣੀ ਪਾ ਦਿਓ। ਆ ਰੇਕ ਨਾਲ ਇਹਨੂੰ ਫੈਲਾ ਦੇ ਆਪਣੇ, ਇਹਦੇ ਨਾਲ ਵੱਡੇ ਨਾਲ ਫੈਲਾ ਦੇ ਜਾਂ ਛੋਟੇ ਨਾਲ ਫੈਲਾ ਲਓ। ਇਹਨੂੰ ਰੇਕ ਨਾਲ ਥੋੜਾ ਜਿਹਾ ਫੈਲਾ ਲਓ ਤੇ ਇਹ ਤੇ ਪਾਣੀ ਚੰਗੀ ਤਰ੍ਹਾਂ ਪਾ ਲਓ, ਠੀਕ ਹੈ ਜੀ।
ਵਾਹਿਗੁਰੂ ਨੈਚੁਰਲ ਵਾਹਿਗੁਰੂ ਪੂਰਾ ਨੈਚੁਰਲ ਫਾਰਮ ਤੇ ਹੈਗੇ ਆ ਜੀ ਆਪਾਂ, ਤੇ ਪੰਜ ਤੋਂ ਸੱਤ ਦਸੰਬਰ ਨੂੰ ਜਿਹੜੀ ਸੋਇਲ ਤੇ ਟ੍ਰੇਨਿੰਗ ਹੋਣੀ ਹੈ ਜੀ, ਉਹਦੀ ਤਿਆਰੀ ਕਰ ਰਹੇ ਆ। ਠੀਕ ਹੈ ਜੀ, ਤੇ ਸਾਰੇ ਆਰਗੈਨਿਕ ਫਾਰਮਿੰਗ ਕਰਨ ਵਾਲੇ ਭਰਾਵਾਂ ਨੂੰ ਸੱਦਾ ਕਿ ਇਸ ਟ੍ਰੇਨਿੰਗ ਨੂੰ ਜ਼ਰੂਰ ਅਟੈਂਡ ਕਰੋ ਜੀ।